ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹੀ ਜਗਸੀਰ ਸਿੰਘ ਗਿੱਲ, ਡੇਲੀ ਰੌਕੇ ਨਿਊਜ਼ ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਰੌਕੇ ਕਲਾਂ ਦੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਔਰ ਬ੍ਰਹਮ ਗਿਆਨੀ ਸੱਚਖੰਡ ਵਾਸੀ ਸੰਤ ਬਾਬਾ ਪੂਰਨ ਦਾਸ ਜੀ ਦਾ ਜੋ ਸਥਾਨ ਬਣਾਇਆ ਹੋਇਆ ਗੁਰਦੁਆਰਾ ਸ੍ਰੀ ਕੇਰਸਰ ਸਾਹਿਬ, ਅੱਜ ਅਸੀਂ ਉੱਥੇ ਪਹੁੰਚੇ ਹਾਂ। ਦੋਸਤੋ, ਅੱਜ ਸੰਤ ਬਾਬਾ ਪੂਰਨ ਦਾਸ ਜੀ ਬ੍ਰਹਮ ਗਿਆਨੀ 108 ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਦੇ ਸੰਬੰਧ ਵਿੱਚ ਸਮਾਗਮ ਹੋਣ ਜਾ ਰਿਹਾ। ਤਾਂ ਪਰਸੋਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਆ ਜੀ, ਜਿਨ੍ਹਾਂ ਦੇ ਅੱਜ ਭੋਗ ਪਏ ਜਾਣਗੇ। ਤਾਂ ਆਓ ਸੰਗਤ ਜੀ, ਆਪਾਂ ਕੁਝ ਸਮੇਂ ਲਈ ਸੰਗਤਾਂ ਦਾ ਦਰਸ਼ਨ ਮੇਲਾ ਕਰਵਾਉਣੇ ਆ, ਜੁੜਦੇ ਆ ਜੀ, ਤੇ ਆਓ ਸਾਡੇ ਨਾਲ ਜੁੜੇ ਰਹੋ ਜੀ। ਬਹੁਤ ਧੰਨਵਾਦ ਜੀ। ਸਾਧ ਸੰਗਤ ਜੀ, ਅੱਜ ਦਾ ਜੋ ਸਮਾਗਮ ਆ, ਸੰਤ ਬਾਬਾ ਪੂਰਨ ਦਾਸ ਜੀ ਦੀ ਜੋ ਅੱਜ ਬਰਸੀ ਮਨਾਈ ਜਾ ਰਹੀ ਹੈ, ਇਹ ਸਮੁੱਚੀ ਸਾਧ ਸੰਗਤ ਪਿੰਡ ਰੌਕੇ ਕਲਾਂ, NRI ਵੀਰ ਔਰ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਮਨਾਈ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀ ਜਿਨ੍ਹਾਂ ਨੇ ਇੰਨੀ ਅਥਾਹ ਸੇਵਾ ਕੀਤੀ ਆ।
ਵਾਹਿਗੁਰੂ ਵਾਹਿਗੁਰੂ ਸਾਹਿਬ। ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਨ ਕੀ ਪ੍ਰਭ ਆਗੇ ਅਰਦਾਸ। ਪ੍ਰਭ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ ਜੀ। ਪ੍ਰਭ ਜੀ।
ਕਲਯੁਗ ਪੀੜ ਸੋਢੀਆਂ ਨੀਚੇ ਨੀਵੇਂ ਹੋ ਸਾਰੀ।
ਨਾ ਜੋ ਗੁਰਬਾਣੀ ਦਾ।
ਓ ਗੁਰ ਅੰਗਦ ਜੀ ਕਰਨ ਸਹਾਇਤਾ ਗੁਰੂ ਗਰੀਬਾਂ ਦੀ, ਚਾਰ ਵਰਨ ਦੇ ਮਾਲਕ ਮਿਲ ਗਈ ਦਾਤ ਨਸੀਬਾਂ ਦੀ।
ਓ ਏਕ ਬਰਮ ਕਰ ਪ੍ਰਗਟ ਦੂਜਾ ਨਹੀਂ ਬਖਾਣੀਦਾ। ਮਗਰ ਰਹੋ ਸਭ ਦੁਨੀਆ ਕਹਿਣਾ ਜੋ ਗੁਰਬਾਣੀ ਦਾ।
ਬਾਹੋ ਬਾਹੋ ਕਰੈ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਪਿਆਰਿਓ, ਤਪੱਸਿਆ ਹੋਵੇ ਕੋਲੇ, ਨਾਮ ਦਾ ਖਜ਼ਾਨਾ ਹੋਵੇ, ਉਹ ਮਹਾਨ ਤਪਸਵੀ ਭਾਵੇਂ ਪਤਾਲ 'ਚ ਜਾ ਕੇ ਬੈਠ ਜਾਵੇ। ਅੱਜ ਸਾਨੂੰ ਘਾਟ ਮਹਿਸੂਸ ਹੁੰਦੀ ਹੈ ਜੇ ਮਹਾਰਾਜ ਜੀ ਚਾਰ ਘੜੀਆਂ ਹੋਰ ਰਹਿ ਜਾਂਦੇ ਸੰਸਾਰ ਤੇ ਸਰੀਰ।
ਕਰਦੇ ਲੋਕ ਵਿਚਾਰਾ, ਉਲਟੀ ਗੰਗਾ ਮੋੜ ਗਏ।
ਬਣ ਗਏ ਬੜੇ ਸਰੋਤੇ ਨੇ ਲੱਖੇ ਪ੍ਰਚਾਰਾਂ ਦੇ, ਪੂਰਨ ਦਾਸ ਫਕੀਰ। ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਰਤ ਧਰਮ ਹਦੂਰਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮੁਸਕਤ ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ।
ਤੂੰ ਠਾਕੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਖ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਭਰੋਸਾ ਦਾਨ। ਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ। ਬੋਲੋ ਜੀ ਸ੍ਰੀ ਵਾਹਿਗੁਰੂ। ਸੰਗਤਾਂ ਵੱਲੋਂ ਅਰਦਾਸ ਬੇਨਤੀ ਹੈ। ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੇ ਸਥਾਨ ਗੁਰਦੁਆਰਾ ਕੇਰਸਰ ਸਾਹਿਬ ਵਿਖੇ ਖਾਲਸੇ ਪੰਥ ਦੇ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਕੇ ਅਤੇ ਸੰਤ ਮਹਾਂਪੁਰਸ਼ ਬਾਬਾ ਪੂਰਨ ਦਾਸ ਜੀ ਉਹਨਾਂ ਦੀ ਬਰਸੀ ਦੇ ਸੰਬੰਧ ਨੂੰ ਮੁੱਖ ਰੱਖ ਕੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਸਮੁੱਚੀਆਂ ਸੰਗਤਾਂ ਵੱਲੋਂ ਪ੍ਰਕਾਸ਼ ਕੀਤੇ ਗਏ ਸਨ। ਮਾਇਆ ਰੁਮਾਲੇ ਅੰਨ ਆਦਿਕ ਜੋ ਵੀ ਵਸਤੂ ਸ਼ੁਕਰਾਨੇ ਵਜੋਂ ਭੇਟ ਕੀਤੀ ਗਈ ਹੈ, ਦਰ ਪ੍ਰਵਾਨ ਕਰਨੀ, ਨਾਮਦਾਨ ਦੀ ਬਖਸ਼ਿਸ਼ ਕਰਨੀ। ਆਪ ਸਮੁੱਚੀਆਂ ਸੰਗਤਾਂ ਵੱਲੋਂ ਆਪ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਦੇਗਾਂ ਸਜਾ ਕੇ ਹਾਜ਼ਰ ਹਨ। ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਸੱਚੇ ਪਾਤਸ਼ਾਹ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਇ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਰਾਜ ਕਰੇਗਾ ਖਾਲਸਾ, ਆਕੀਐ ਨ ਕੋਇ। ਵਾਰ ਹੋਈ ਸਭ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ, ਗੁਰੂ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰ ਅਕਾਲ, ਅਕਾਲ ਹੀ ਅਕਾਲ। ਸ਼ਹੀਦੋ ਸਿੰਘੋ ਚਿੱਤੋ ਗੁਪਤੋ, ਸਰਬੱਤ ਗੁਰੂ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕਾ ਅਵਤਾਰ।
ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਨਾਮ ਤੇਰਾ ਜਪੀਏ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕਰਦੀ ਪੁਕਾਰ ਜੀ, ਧਰਤੀ ਜਦੋਂ ਕਰਦੀ ਪੁਕਾਰ ਜੀ, ਭੇਜੇ ਰੱਬ ਜੋ ਦਾ ਬਲ ਅਵਤਾਰ ਜੀ, ਭੇਜੇ ਰੱਬ ਜੋ ਦਾ ਬਲ ਅਵਤਾਰ ਜੀ।
ਆਈ ਫੈਮਿਲੀ ਫੌਜ ਵਿੱਚੋਂ ਫੌਜੀ ਨੇ ਮੰਗਾਈ ਫੈਮਿਲੀ, ਮੰਗਾਈ ਫੈਮਿਲੀ। ਕਹਿੰਦੇ ਚਾਰੋਂ ਜਾਣੇ ਰੋਏ ਇਕੱਠੇ, ਕਹਿੰਦੇ ਨਾਰਾ ਨਾ ਫੇਰੋ ਲਾਂਗੇ, ਕਹਿੰਦੇ ਨਾਰਾ ਨਾ ਫੇਰੋ ਲਾਂਗੇ।